ਰਾਜਵੀਰ ਵੀਰ ਰਿਕਵਰ ਕਰ ਰਿਹਾ ਆ। ਪਲੀਜ਼ ਕੋਈ ਵੀ ਇੱਦਾਂ ਦੀ ਪੋਸਟ ਨਾ ਤੁਸੀਂ RIP ਵਾਲੀ ਪਾਓ ਜਾਂ ਆਪਣੇ ਕੋਲੋਂ ਲਿਖ ਕੇ ਕੁਛ ਨਾ ਪਾਓ। ਪਲੀਜ਼ ਬੇਨਤੀ ਆ ਸਾਡੇ ਵੱਲੋਂ, ਪਰਿਵਾਰ ਵੱਲੋਂ ਕਿ ਕੋਈ ਵੀ ਰਿਊਮਰ ਜਿਹੜਾ ਆ ਸੋਸ਼ਲ ਮੀਡੀਆ ਤੇ ਨਾ ਫੈਲਾਓ। ਕੋਈ ਵੀ ਆਪਣੇ ਵਿਊਜ਼ ਲਈ ਪੇਜਾਂ ਤੇ RIP ਜਾਂ ਕੁਛ ਵੀ ਲਿਖ ਕੇ ਨਾ ਪਾਓ।
ਪੰਜਾਬੀ ਗਾਇਕ ਰਾਜਵੀਰ ਜਵੰਦਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਤੇ ਪੰਜਾਬੀ ਗਾਇਕ ਰਣਜੀਤ ਬਾਵਾ ਦੇ ਵੱਲੋਂ ਹਸਪਤਾਲ ਦੇ ਵਿੱਚੋਂ ਲਾਈਵ ਹੋ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸਿਹਤ ਨੂੰ ਲੈ ਕੇ ਵੱਡੀ ਅਪਡੇਟ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਪਹਿਲਾਂ ਦੇ ਨਾਲੋਂ ਥੋੜ੍ਹਾ ਸੁਧਾਰ ਹੋਇਆ ਹੈ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਅਫਵਾਹਾਂ ਤੋਂ ਬਚਿਆ ਜਾਵੇ। ਉਹਨਾਂ ਕਿਹਾ ਕਿ ਕੋਈ ਵੀ ਗਲਤ ਜਾਣਕਾਰੀ ਸੋਸ਼ਲ ਮੀਡੀਆ ਤੇ ਸਾਂਝੀ ਕਰਨ ਤੋਂ ਗੁਰੇਜ਼ ਕੀਤਾ ਜਾਵੇ। ਰਾਜਵੀਰ ਜਵੰਦਾ ਦੀ ਹਾਲਤ ਦੇ ਵਿੱਚ ਪਹਿਲਾਂ ਨਾਲੋਂ ਥੋੜ੍ਹਾ ਸੁਧਾਰ ਜ਼ਰੂਰ ਆਇਆ ਹੈ।
ਸਤਿ ਸ਼੍ਰੀ ਅਕਾਲ ਜੀ, ਰਣਜੀਤ ਬਾਵਾ ਵੱਲੋਂ। ਅਸੀਂ ਇਸ ਟਾਈਮ ਹਸਪੀਟਲ ਹੈਗੇ ਆ ਔਰ ਰਾਜਵੀਰ ਵੀਰ ਰਿਕਵਰ ਕਰ ਰਿਹਾ ਆ। ਪਲੀਜ਼ ਕੋਈ ਵੀ ਇੱਦਾਂ ਦੀ ਪੋਸਟ ਨਾ ਤੁਸੀਂ RIP ਵਾਲੀ ਪਾਓ ਜਾਂ ਆਪਣੇ ਕੋਲੋਂ ਲਿਖ ਕੇ ਕੁਛ ਨਾ ਪਾਓ। ਪਲੀਜ਼ ਬੇਨਤੀ ਆ ਸਾਡੇ ਵੱਲੋਂ, ਪਰਿਵਾਰ ਵੱਲੋਂ, ਤੁਸੀਂ ਸਿਰਫ ਅਰਦਾਸਾਂ ਕਰੋ, ਬੇਨਤੀਆਂ ਕਰੋ ਕਿ ਪਰਮਾਤਮਾ ਉਹਨੂੰ ਤੰਦਰੁਸਤ ਕਰੇ ਔਰ ਉਹ ਰਿਕਵਰ ਹੋ ਕੇ, ਤੰਦਰੁਸਤ ਹੋ ਕੇ ਆਪਣੇ ਪਰਿਵਾਰ 'ਚ, ਸਾਡੇ ਸਾਰਿਆਂ 'ਚ ਪਹੁੰਚੇ। ਸੋ ਪਲੀਜ਼ ਮੇਰੀ ਬੇਨਤੀ ਆ ਕਿ ਕੋਈ ਵੀ ਰਿਊਮਰ ਜਿਹੜਾ ਆ ਸੋਸ਼ਲ ਮੀਡੀਆ ਤੇ ਨਾ ਫੈਲਾਓ ਤੇ ਤੁਸੀਂ ਸਾਰੇ ਅਰਦਾਸ ਕਰੋ, ਬੇਨਤੀ ਕਰੋ ਕਿ ਰਾਜਵੀਰ ਚੜ੍ਹਦੀ ਕਲਾ 'ਚ ਰਵੇ। ਬਹੁਤ ਬਹੁਤ ਧੰਨਵਾਦ। ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਨੇ ਇੱਕ ਮਾਂ ਦਾ ਪੁੱਤਰ, ਇੱਕ ਸਾਡਾ ਸੋਹਣਾ ਵੀਰ ਜਿਹੜਾ ਹੈ, ਉਹਨੂੰ ਤੰਦਰੁਸਤ ਕਰਨਾ। ਸੋ ਪਲੀਜ਼ ਕੋਈ ਵੀ ਆਪਣੇ ਵਿਊਜ਼ ਲਈ ਪੇਜਾਂ ਤੇ RIP ਜਾਂ ਕੁਛ ਵੀ ਲਿਖ ਕੇ ਨਾ ਪਾਓ। ਉਹਨੇ ਰਿਕਵਰ ਕਰ ਜਾਣਾ। ਸਾਡੀਆਂ ਸਾਰਿਆਂ ਦੀਆਂ ਦੁਆਵਾਂ। Thank you. ਸਤਿ ਸ਼੍ਰੀ ਅਕਾਲ ਜੀ, ਰਣਜੀਤ ਬਾਵਾ ਵੱਲੋਂ। ਅਸੀਂ ਇਸ ਟਾਈਮ ਹਸਪੀਟਲ ਹੈਗੇ ਆ ਔਰ ਰਾਜਵੀਰ ਵੀਰ ਰਿਕਵਰ ਕਰ ਰਿਹਾ ਆ। ਪਲੀਜ਼ ਕੋਈ ਵੀ ਇੱਦਾਂ ਦੀ ਪੋਸਟ ਨਾ ਤੁਸੀਂ RIP ਵਾਲੀ ਪਾਓ ਜਾਂ ਆਪਣੇ ਕੋਲੋਂ ਲਿਖ ਕੇ ਕੁਛ ਨਾ ਪਾਓ। ਪਲੀਜ਼ ਬੇਨਤੀ ਆ ਸਾਡੇ ਵੱਲੋਂ, ਪਰਿਵਾਰ ਵੱਲੋਂ, ਤੁਸੀਂ ਸਿਰਫ ਅਰਦਾਸਾਂ ਕਰੋ, ਬੇਨਤੀਆਂ ਕਰੋ ਕਿ ਪਰਮਾਤਮਾ ਉਹਨੂੰ ਤੰਦਰੁਸਤ ਕਰੇ ਔਰ ਉਹ ਰਿਕਵਰ ਹੋ ਕੇ, ਤੰਦਰੁਸਤ ਹੋ ਕੇ ਆਪਣੇ ਪਰਿਵਾਰ 'ਚ, ਸਾਡੇ ਸਾਰਿਆਂ 'ਚ ਪਹੁੰਚੇ। ਸੋ ਪਲੀਜ਼ ਮੇਰੀ ਬੇਨਤੀ ਆ ਕਿ ਕੋਈ ਵੀ ਰਿਊਮਰ ਜਿਹੜਾ ਆ ਸੋਸ਼ਲ ਮੀਡੀਆ ਤੇ ਨਾ ਫੈਲਾਓ ਤੇ ਤੁਸੀਂ ਸਾਰੇ ਅਰਦਾਸ ਕਰੋ, ਬੇਨਤੀ ਕਰੋ ਕਿ ਰਾਜਵੀਰ ਚੜ੍ਹਦੀ ਕਲਾ 'ਚ ਰਵੇ। ਬਹੁਤ ਬਹੁਤ ਧੰਨਵਾਦ। ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਨੇ ਇੱਕ ਮਾਂ ਦਾ ਪੁੱਤਰ, ਇੱਕ ਸਾਡਾ ਸੋਹਣਾ ਵੀਰ ਜਿਹੜਾ ਹੈ, ਉਹਨੂੰ ਤੰਦਰੁਸਤ ਕਰਨਾ। ਸੋ ਪਲੀਜ਼ ਕੋਈ ਵੀ ਆਪਣੇ ਵਿਊਜ਼ ਲਈ ਪੇਜਾਂ ਤੇ RIP ਜਾਂ ਕੁਛ ਵੀ ਲਿਖ ਕੇ ਨਾ ਪਾਓ। ਉਹਨੇ ਰਿਕਵਰ ਕਰ ਜਾਣਾ। ਸਾਡੀਆਂ ਸਾਰਿਆਂ ਦੀਆਂ ਦੁਆਵਾਂ।
ਦੱਸੀ ਕਿ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਹਿਮਾਚਲ ਦੇ ਵਿੱਚ ਸੜਕ ਹਾਦਸੇ ਦੇ ਦੌਰਾਨ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਸੀ। ਉਹਨਾਂ ਨੂੰ ਫੋਰਟਿਸ ਮੋਹਾਲੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਹੋਰ ਵੀ ਗਾਇਕ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚ ਰਹੇ ਨੇ। ਪਰਿਵਾਰ ਦੇ ਨਾਲ ਵੀ ਹਮਦਰਦੀ ਜਤਾਈ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਅਰਦਾਸ ਬੇਨਤੀਆਂ ਵੀ ਕੀਤੀਆਂ ਜਾ ਰਹੀਆਂ ਨੇ ਲੋਕਾਂ ਦੇ ਵੱਲੋਂ ਕਿ ਜਲਦ ਤੋਂ ਜਲਦ ਪੰਜਾਬੀ ਗਾਇਕ ਰਾਜਵੀਰ ਜਵੰਦਾ ਚੜ੍ਹਦੀ ਕਲਾ ਦੇ ਵਿੱਚ ਹੋਣ, ਤੰਦਰੁਸਤ ਹੋਣ। ਇਹ ਅਰਦਾਸ ਵੀ ਪੰਜਾਬੀਆਂ ਦੇ ਵੱਲੋਂ, ਪੰਜਾਬੀ ਗਾਇਕਾਂ ਦੇ ਵੱਲੋਂ ਤੇ ਰਾਜਵੀਰ ਜਵੰਦਾ ਨੂੰ ਚਾਹੁਣ ਵਾਲਿਆਂ ਦੇ ਵੱਲੋਂ ਲਗਾਤਾਰ ਅਰਦਾਸ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਲੀਡਰਾਂ ਦੇ ਵੱਲੋਂ ਵੀ ਰਾਜਵੀਰ ਜਵੰਦਾ ਦੀ ਸਿਹਤ ਦੇ ਲਈ ਅਰਦਾਸ ਵੀ ਕੀਤੀ ਜਾ ਰਹੀ ਹੈ। Bureau report, Punjabi Lok channel.